ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Bolda Punjab ਤੁਹਾਡਾ ਸਵਾਗਤ ਹੈ। Bolda Punjab ਦੇ ਵਿੱਚ ਅਸੀਂ ਗੱਲ ਕਰਾਂਗੇ ਅੱਜ ਨਵਜੋਤ ਕੌਰ ਸਿੱਧੂ ਦੀ, ਯਾਨੀ ਕਿ ਸਿੱਧੂ ਦੇ ਪੂਰੇ ਪਰਿਵਾਰ ਦੀ। ਨਵਜੋਤ ਕੌਰ ਸਿੱਧੂ ਤੇ ਸਿੱਧੂ ਪਰਿਵਾਰ ਆਖਰਕਾਰ ਪਿਛਲੇ ਕਈ ਦਿਨਾਂ ਤੋਂ Rahul Gandhi ਤੋਂ ਬੜਾ ਤੰਜ ਕੱਸ ਰਿਹਾ ਹੈ। ਤਾਂ ਇਸ ਵਾਰ ਜਿਹੜਾ ਹੈ ਨਵਜੋਤ ਕੌਰ ਸਿੱਧੂ ਨੇ Rahul Gandhi ਨੂੰ ਕੀ ਕੁਝ ਕਿਹਾ ਹੈ ਕਿ ਵਾਕਈ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਹੈ ਕਿ Rahul Gandhi ਜਿਹੜੇ ਨੇ ਨਵਜੋਤ ਸਿੰਘ ਸਿੱਧੂ ਨੂੰ ਜਾਂ ਫਿਰ ਸਿੱਧੂ ਪਰਿਵਾਰ ਨੂੰ ਆਪਣੇ ਕੋਲ ਬੁਲਾਉਣ, ਯਾਨੀ ਕਿ ਹਾਈ ਕਮਾਂਡ ਬੁਲਾ ਸਕੇ। ਇਸ ਤੇ ਵੀ ਪੂਰੀ ਜਿਹੜੀ ਹੈ ਗੱਲਬਾਤ ਕਰਾਂਗੇ, ਕਿਉਂਕਿ ਦੋ ਹਜ਼ਾਰ ਸਤਾਈ ਦਾ ਜਿਹੜਾ ਸਮਾਂ ਬਿਲਕੁਲ ਨੇੜੇ ਆਉਣ ਦੇ ਜਿਹੜਾ ਕਗਾਰ ਦੇ ਵਿੱਚ ਹੈ, ਕਿਉਂਕਿ ਰਾਜਨੀਤਿਕ ਪਾਰਟੀਆਂ ਦੇ ਲੀਡਰ ਜਿਹੜੇ ਨੇ ਉਹ ਆਪਣੇ ਆਪਣੇ ਪੱਧਰ ਤੇ ਪ੍ਰਚਾਰ ਕਰ ਰਹੇ ਨੇ ਕਿ ਇਸ ਵਾਰ Rahul Gandhi ਜਿਹੜੇ ਨੇ ਉਹ ਨਵਜੋਤ ਸਿੰਘ ਸਿੱਧੂ ਨੂੰ ਆਪਣੀ ਟੀਮ ਦੇ ਵਿੱਚ ਸ਼ਾਮਲ ਕਰਨਗੇ ਜਾਂ ਸਟਾਰ ਪ੍ਰਚਾਰਕ ਦੇ ਤੌਰ ਤੇ ਉਹ ਪ੍ਰਚਾਰ ਦੀ ਸੇਵਾ ਨਿਭਾਉਣਗੇ। ਇਹ ਸਾਰੀ ਗੱਲਬਾਤ ਕਰਨ ਦੇ ਲਈ ਮੇਰੇ ਸਹਿਯੋਗੀ ਗੁਰਮੁਖ ਸਿੰਘ ਰੁਪਾਣਾ ਜੀ ਮੌਜੂਦ ਨੇ। ਰੁਪਾਣਾ ਜੀ, ਸਤਿ ਸ਼੍ਰੀ ਅਕਾਲ ਜੀ। ਰੁਪਾਣਾ ਜੀ, ਇਸ ਵਾਰ ਦੀ ਗੱਲ ਕੀਤੀ ਜਾਵੇ, ਕਿਉਂਕਿ ਇਸ ਪਿੱਚ ਦੇ ਵਿੱਚ ਰਾਜਨੀਤੀ ਪਿੱਚ ਦੀ ਗੱਲ ਕੀਤੀ ਜਾਵੇ ਤਾਂ ਨਵਜੋਤ ਸਿੰਘ ਸਿੱਧੂ ਜਿਹੜੇ ਨੇ ਉਹ ਗਾਇਬ ਨਜ਼ਰ ਆ ਰਹੇ ਨੇ, ਕਿਉਂਕਿ ਸਿੱਧੂ ਪਰਿਵਾਰ ਦੀ ਗੱਲ ਕੀਤੀ ਜਾਵੇ ਤਾਂ ਆਪਸੀ ਜਿਹੜੀ ਬਿਆਨਬਾਜ਼ੀ ਲਗਾਤਾਰ ਹੋ ਰਹੀ ਹੈ, ਕਿ ਤੁਹਾਨੂੰ ਲੱਗਦਾ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਪਹਿਲਾਂ ਇਹ ਚਿਹਰਾ ਕਿਤੇ ਨਾ ਕਿਤੇ ਕਾਂਗਰਸ ਦੇ ਵਿੱਚ ਮੁੜ ਦੁਬਾਰਾ ਸਟਾਰ ਪ੍ਰਚਾਰ ਦੇ ਲਈ ਆ ਸਕਦਾ ਹੈ?
ਦੇਖੋ ਅਮਰਜੀਤ, ਇੱਕ ਬਹੁਤ ਘੱਟ ਪਰਿਵਾਰ ਹੁੰਦੇ ਆ ਜਿਹੜੇ ਇੱਕ ਪਰਿਵਾਰ ਦੇ ਦੋਨੋਂ ਮੁਖੀ ਕਿਸੇ ਰਾਜ ਦੇ ਵਿੱਚ ਔਰ ਕਿਸੇ ਵਿਸ਼ੇਸ਼ ਅਹੁਦੇ ਤੇ ਬੈਠੇ ਹੋਣ।
ਹੂੰ ਹੂੰ
ਉਹਨਾਂ ਪਰਿਵਾਰਾਂ ਚੋਂ ਇੱਕ ਪਰਿਵਾਰ ਹੈ ਸਿੱਧੂ ਪਰਿਵਾਰ।
ਬਿਲਕੁਲ।
ਇੱਕ ਸਮਾਂ ਸੀ ਨਵਜੋਤ ਸਿੰਘ ਸਿੱਧੂ ਉਹ ਵੀ ਪੰਜਾਬ ਦੇ ਵਿੱਚ ਸੱਤਾ ਦੇ ਵਿੱਚ ਸੀ, ਸੱਤਾ ਦੇ ਇੱਕ ਮੇਨ ਵਿਸ਼ੇਸ਼ ਅਹੁਦੇ ਤੇ ਬੈਠੇ ਸੀ ਤੇ ਉਹਨਾਂ ਦੀ ਧਰਮ ਪਤਨੀ ਡਾਕਟਰ ਨਵਜੋਤ ਕੌਰ ਸਿੱਧੂ ਉਹ ਵੀ ਪੰਜਾਬ ਦੇ ਵਿੱਚ ਇੱਕ ਮੁੱਖ ਅਹੁਦੇ ਤੇ ਬੈਠੇ ਸੀ ਤੇ ਉਹਨਾਂ ਸਮਿਆਂ ਦੇ ਵਿੱਚ ਵੀ ਡਾਕਟਰ ਨਵਜੋਤ ਕੌਰ ਸਿੱਧੂ ਨੇ ਹਸਪਤਾਲਾਂ ਦੇ ਵਿੱਚ, ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਬਹੁਤ ਆਪਾਂ ਜਿਵੇਂ ਕਹਿੰਦੇ ਆ ਰੇਡਸ ਕੀਤੀਆਂ ਤੇ ਪੰਜਾਬ ਦੇ ਵਿੱਚ ਉਹਨਾਂ ਨੇ ਕਾਫੀ ਜਿਹੜੇ ਅਲਟਰਾਸਾਊਂਡ ਸੈਂਟਰ ਆ ਜਾਂ ਹੋਰ ਸੈਂਟਰ ਆ, ਇਹਨਾਂ ਤੇ ਰੇਡ ਕੀਤੀਆਂ, ਤਾਂ ਉੱਥੇ ਉਹਨਾਂ ਨੇ ਉਹਨਾਂ ਦਾ ਜਿਹੜਾ ਨਾਮ ਆ ਪੂਰੇ ਪੰਜਾਬ ਦੇ ਵਿੱਚ ਬਹੁਤ ਚਮਕਿਆ।
ਹੂੰ ਬਿਲਕੁਲ। ਹੂੰ ਹੂੰ ਹੂੰ
ਪਰ ਅੱਜ ਇੱਕ ਉਹ ਸਮਾਂ ਕਿ ਸਿੱਧੂ ਜੋੜੀ ਰਾਜਨੀਤੀ ਚੋਂ ਮਨਫੀ ਨਜ਼ਰ ਆ ਰਹੀ ਹੈ ਔਰ ਨਵਜੋਤ ਕੌਰ ਸਿੱਧੂ ਤੇ ਨਵਜੋਤ ਸਿੰਘ ਸਿੱਧੂ, ਇਸ ਸਿੱਧੂ ਜੋੜੀ ਨੂੰ ਹਾਲ ਦੀ ਘੜੀ ਭਵਿੱਖ 'ਚ ਕੀ ਹੋਣਾ ਉਹ ਕਿਸੇ ਨੂੰ ਕੁਝ ਨਹੀਂ ਪਤਾ, ਪਰ ਜੋ ਹੁਣ ਸਮਾਂ ਚੱਲ ਰਿਹਾ ਇਸ ਸਮੇਂ ਦੀ ਗੱਲ ਕਰੀਏ ਤਾਂ ਇਹ ਸਿੱਧੂ ਜੋੜੀ ਨੂੰ ਅਜੇ ਤੱਕ ਇਹ ਨਹੀਂ ਪਤਾ ਕਿ ਸਾਡਾ ਰਾਜਨੀਤਿਕ ਫਿਊਚਰ ਹੈ ਕੀ ਹੈ ਤੇ ਅਸੀਂ ਰਾਜਨੀਤਿਕ ਤੌਰ ਤੇ ਅਗਲਾ ਕਦਮ ਕਿੱਧਰ ਨੂੰ ਰੱਖੀਏ ਤੇ ਅਸੀਂ ਕਿਹੜੀ ਪਾਰਟੀ ਵੱਲ ਜਾਈਏ ਜਾਂ ਕਿਹੜੀ ਪਾਰਟੀ ਸਾਨੂੰ ਕਿੱਥੇ ਲੈ ਕੇ ਜਾਏਗੀ।
ਹੂੰ ਬਿਲਕੁਲ। ਹੂੰ ਹੈ ਕੀ ਹੈ, ਬਿਲਕੁਲ ਠੀਕ ਹੈ। ਹੂੰ
ਹੁਣ ਤੁਸੀਂ Rahul Gandhi ਗੱਲ ਕੀਤੀ ਹੈ ਕਿ ਨਵਜੋਤ ਕੌਰ ਸਿੱਧੂ ਨੇ Rahul Gandhi ਬਾਰੇ ਕਿਹਾ।
ਹੂੰ
ਆਪਣੇ ਯਾਦ ਹੈ ਕਿ ਲਗਭਗ ਇੱਕ ਮਹੀਨਾ ਪਹਿਲਾਂ ਦਾ ਅਰਸੇ ਕਰੀਬ ਇੱਕ ਮਹੀਨਾ ਦਾ ਸਮਾਂ ਸੀ ਜਦੋਂ ਨਵਜੋਤ ਕੌਰ ਸਿੱਧੂ ਨੇ ਕਾਂਗਰਸ ਪਾਰਟੀ ਦੇ ਪੰਜਾਬ ਦੇ ਲੀਡਰਾਂ ਬਾਰੇ ਕੁਝ ਜਿਹੜਾ ਸ਼ਬਦਾਵਲੀ ਬੋਲੀ ਸੀ, ਉਹ ਬਹੁਤ ਹਾਈਲਾਈਟ ਹੋਈ ਸੀ।
ਹੂੰ ਸ਼ਬਦ ਹੂੰ
ਉਸ ਤੋਂ ਬਾਅਦ ਨਵਜੋਤ ਕੌਰ ਸਿੱਧੂ ਨੂੰ ਪਾਰਟੀ ਚੋਂ ਕੱਢਿਆ ਗਿਆ।
ਹੂੰ
ਤਾਂ ਨਵਜੋਤ ਸਿੰਘ ਸਿੱਧੂ, ਉਹ ਮੈਂ ਪਹਿਲੇ ਕਿਹਾ ਕਿ ਰਾਜਨੀਤੀ ਚੋਂ ਮਨਫੀ ਨਜ਼ਰ ਆ ਰਹੇ ਨੇ ਤੇ ਉਹ ਸਾਈਡ ਲਾਈਨ।
ਹੂੰ
ਕਿਆਸ ਰਾਈਆਂ ਇਹ ਵੀ ਸੀ ਕਿ ਜਦੋਂ ਪੰਜਾਬ ਦੇ ਵਿੱਚ ਡੇਰਾ ਬੱਲਾ ਵਿਖੇ ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਆਏ ਤਾਂ ਉਸ ਤੋਂ ਇੱਕ ਦਿਨ ਪਹਿਲਾਂ ਕਾਂਗਰਸ ਪਾਰਟੀ ਨੇ ਉਹਨਾਂ ਨੂੰ ਸ਼ੀਸ਼ਾ ਵਿਖਾਇਆ।
ਹੂੰ ਬਿਲਕੁਲ।
ਕਿਆਸ ਰਾਈਆਂ ਸੀ ਕਿ ਸ਼ਾਇਦ ਸਿੱਧੂ ਜੋੜੀ ਬੀਜੇਪੀ ਜਾਏਗੀ, ਹੋ ਸਕਦਾ ਪ੍ਰਧਾਨ ਮੰਤਰੀ ਦੀ ਫੇਰੀ ਦੇ ਦੌਰਾਨ ਉਹ ਬੀਜੇਪੀ ਸ਼ਾਮਲ ਹੋਏ ਹੋ ਸਕਦੇ ਨੇ, ਪਰ ਅਜਿਹਾ ਨਹੀਂ ਹੋਇਆ।
ਨਹੀਂ ਹੋਇਆ।
ਹੁਣ ਦੁਬਾਰਾ ਫੇਰ ਬਾਈ ਫਰਵਰੀ ਦੀ ਰੈਲੀ ਹੈ, ਜਿਹੜੇ ਗ੍ਰਹਿ ਮੰਤਰੀ ਅਮਿਤ ਸ਼ਾਹ ਆ ਰਹੇ ਆ ਪੰਜਾਬ ਦੇ ਵਿੱਚ, ਤਾਂ ਕਿਆਸ ਰਾਈਆਂ ਇਹ ਹੈ ਕਿ ਹੋ ਸਕਦਾ ਬਾਈ ਤਰੀਕ ਨੂੰ ਸ਼ਾਮਲ ਹੋ ਜਾਣ।
ਹੂੰ ਹੂੰ ਹੂੰ
ਇਹ ਇੱਕ ਕਿਆਸ ਰਾਈਆਂ ਨੇ। ਹੁਣ ਨਵਜੋਤ ਕੌਰ ਸਿੱਧੂ ਕੱਲ ਉਹਨਾਂ ਨੇ ਇੱਕ ਨਵਾਂ ਜਿਹੜਾ ਸ਼ਗੂਫਾ ਛੱਡਿਆ, ਉਹ ਕਹਿੰਦੇ ਵੀ ਮੈਂ ਚਾਲੀ ਲੱਖ ਰੁਪਇਆ ਮਹੀਨਾ ਕਮਾਉਂਦੀ ਆ, ਮੇਰੇ ਪਤੀ ਨਵਜੋਤ ਸਿੰਘ ਸਿੱਧੂ ਪੱਚੀ ਲੱਖ ਰੁਪਇਆ ਰੋਜ਼ਾਨਾ ਕਮਾਉਂਦੇ ਆ, ਪਰ Rahul Gandhi ਕੋਲ ਸਾਡੇ ਉਸ ਮਿਲਣ ਦਾ ਸਮਾਂ ਨਹੀਂ, ਉਹਨਾਂ ਨੂੰ ਲੋਕਾਂ ਦੀ ਪਹਿਚਾਣ ਨਹੀਂ।
ਹੂੰ ਹੂੰ ਹੂੰ
ਉਹਨਾਂ ਨੇ ਇਹ ਵੀ ਨਾਲ ਕਿਹਾ ਕਿ ਜਦੋਂ ਪੰਜਾਬ ਦੇ ਵਿੱਚ ਕਾਂਗਰਸ ਦੀ ਸਰਕਾਰ ਸੀ ਉਸ ਟਾਈਮ Rahul Gandhi ਨੇ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਤੁਹਾਨੂੰ ਸੱਤ ਵਿਭਾਗ, ਡਿਪਟੀ ਸੀਐਮ ਅਹੁਦਾ ਤੇ ਨਾਲ ਮੈਂਬਰ ਪਾਰਲੀਮੈਂਟ ਦੀ ਸੀਟ ਦਿੱਤੀ ਜਾਏਗੀ, ਪਰ ਉਹਨਾਂ ਨੇ ਸਾਡਾ ਵਾਅਦਾ ਪੂਰਾ ਨਹੀਂ ਕੀਤਾ।
ਹੂੰ ਹੂੰ ਤੇ ਦੇ ਦਿੱਤੀ ਹੈ।
ਉਸ ਤੋਂ ਬਾਅਦ ਉਹਨਾਂ ਨੇ ਇਹ ਵੀ ਕਿਹਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਉਹਨਾਂ ਨੇ ਗੁਣਗਾਨ ਕੀਤਾ, ਤਾਂ ਜੇ ਗੁਣਗਾਨ ਕੀਤਾ ਤਾਂ ਇੱਥੋਂ ਕਿਆਸ ਰਾਈਆਂ ਲੋਕ ਇਹ ਲਾ ਲੈਂਦੇ ਨੇ ਵੀ ਸ਼ਾਇਦ ਉਹ ਬੀਜੇਪੀ ਚਲੇ ਜਾਣਗੇ।
ਬਿਲਕੁਲ ਬਿਲਕੁਲ।
ਹੁਣ ਬੀਜੇਪੀ ਉਹ ਤਾਂ ਗੁਣਗਾਨ ਕਰ ਰਹੇ ਆ, ਪਰ ਅਜੇ ਤੱਕ ਬੀਜੇਪੀ ਨੇ ਕੋਈ ਇਸ਼ਾਰਾ ਨਹੀਂ ਕੀਤਾ।
ਰਬਾਣੀ, ਤੁਹਾਨੂੰ ਲੱਗਦਾ ਜਿਸ ਤਰ੍ਹਾਂ ਬੜੀਆਂ ਜਿਹੜੀਆਂ ਸੋਸ਼ਲ ਮੀਡੀਆ ਤੇ ਜਿਹੜੀਆਂ ਗੱਲਾਂ ਉੱਠੀਆਂ ਸੀ ਜਾਂ ਫਿਰ ਆਪਾਂ ਕਹਿ ਸਕਦੇ ਹਾਂ ਚਰਚਾਵਾਂ ਹੋਈਆਂ ਸੀ ਕਿ ਦੇਸ਼ ਦੇ ਪ੍ਰਧਾਨ ਮੰਤਰੀ ਡੇਰਾ ਬੱਲਾ ਵਿਖੇ ਆ ਰਹੇ ਨੇ, ਕਿ ਸ਼ਾਇਦ ਉਹ ਬੀਜੇਪੀ ਜੁਆਇਨ ਕਰ ਸਕਦੇ ਨੇ, ਪਰ ਉਹ ਜਿਹੜਾ ਕਿਤੇ ਨਾ ਕਿਤੇ ਬੀਜੇਪੀ ਜੁਆਇਨ ਨਹੀਂ ਕੀਤੀ। ਤਾਂ ਦੂਜੇ ਪਾਸੇ ਹੁਣ ਦੇਸ਼ ਦੇ ਗ੍ਰਹਿ ਮੰਤਰੀ ਜਿਹੜਾ ਪੰਜਾਬ ਦੌਰੇ ਤੇ ਆ ਰਹੇ ਨੇ, ਕੁਝ ਜਿਹੜੇ ਉਹਨਾਂ ਦੇ ਸਮਾਗਮ ਰੱਖੇ ਗਏ ਨੇ, ਕੀ ਉਮੀਦ ਹੈ ਕਿ ਉਹ ਸ਼ਾਮਲ ਹੋ ਸਕਦੇ ਨੇ ਜਾਂ ਫਿਰ ਬੀਜੇਪੀ ਚਾਹੂਗੀ ਕਿ ਅਸੀਂ ਇਹਨਾਂ ਨੂੰ ਲਈਏ, ਕਿਉਂਕਿ ਬੀਜੇਪੀ 'ਚ ਆਲਰੇਡੀ ਪਹਿਲਾਂ ਹੀ ਬਹੁਤ ਚਿਹਰੇ ਨੇ, ਕੈਪਟਨ ਅਮਰਿੰਦਰ ਸਿੰਘ ਵੀ ਉੱਥੇ ਨੇ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਨੂੰ ਹਮੇਸ਼ਾ ਉਹ ਕੋਸਦੇ ਰਹੇ ਨੇ। ਕੀ ਲੱਗਦਾ ਹੈ ਕਿ ਕੈਪਟਨ ਅਮਰਿੰਦਰ ਸਿੰਘ ਉਹਨਾਂ ਨੂੰ ਜੁਆਇਨ ਕਰਾ ਸਕਣਗੇ?
ਨਹੀਂ, ਦੇਖੋ, ਕੈਪਟਨ ਅਮਰਿੰਦਰ ਸਿੰਘ ਤਾਂ ਕਦੇ ਨਹੀਂ ਚਾਹਣਗੇ ਕਿ ਸਿੱਧੂ ਜੋੜੀ ਆਵੇ।
ਹੂੰ
ਠੀਕ ਹੈ, ਜਦੋਂ ਕਾਂਗਰਸ ਪਾਰਟੀ ਦੇ ਵਿੱਚ ਵੀ ਉਹਨਾਂ ਦਾ ਉਦੋਂ ਵੀ ਛੱਤੀ ਦਾ ਅੰਕੜਾ ਰਿਹਾ ਸਿੱਧੂ ਪਰਿਵਾਰ ਤੇ ਕੈਪਟਨ ਪਰਿਵਾਰ ਦਾ।
ਹਾਂ ਬਿਲਕੁਲ।
ਪਟਿਆਲਾ ਸ਼ਹਿਰ ਦੇ ਵਿੱਚ ਹੁੰਦੇ ਹੋਏ ਵੀ ਅੱਜ ਤੱਕ ਉਹ ਜਿਹੜੇ ਦੋਨੋਂ ਪਰਿਵਾਰ ਇਕੱਠੇ ਰਾਜਨੀਤਿਕ ਤੌਰ ਤੇ, ਸਿਆਸੀ ਤੌਰ ਤੇ ਇਕੱਠੇ ਨਹੀਂ ਹੋ ਸਕੇ।
ਨਹੀਂ ਨਹੀਂ
ਇਹ ਇਹ ਤਾਂ ਸੰਭਵ ਹੈ ਹੀ ਨਹੀਂ।
ਹੂੰ
ਇਹ ਹੋ ਸਕਦਾ ਕਿ ਜੇ ਸਿੱਧੂ ਪਰਿਵਾਰ ਚਲਾ ਜਾਵੇ ਤਾਂ ਕੈਪਟਨ ਪਰਿਵਾਰ ਵਾਪਸ ਆ ਜਾਵੇ, ਠੀਕ ਹੈ, ਪਰ ਇਕੱਠੇ ਹੋਣਾ ਬਹੁਤ ਮੁਸ਼ਕਲ ਹੈ।
ਅੱਛਾ। ਹੂੰ
ਅਗਲੀ ਗੱਲ, ਪੰਜਾਬ ਦੇ ਵਿੱਚ ਸਿੱਧੂ ਪਰਿਵਾਰ ਦੀ ਸਿਆਸਤ ਆ ਜਿਹੜੀ, ਉਹਨਾਂ ਦੀ ਸਿਆਸੀ ਸ਼ੈਲੀ ਕੀ ਹੈ, ਕਿੱਦਾਂ ਦਾ ਕਾਰਜ ਕਰਦੇ ਆ ਉਹ, ਇਹ ਸਾਰਿਆਂ ਨੂੰ ਪਤਾ ਹੈ।
ਹੂੰ ਬਿਲਕੁਲ।
ਜੇ ਸਮਾਜ ਸੇਵਾ ਪੱਖੋਂ ਦੇਖਦੇ ਆ ਤਾਂ ਉਹ ਉਹ ਹੋ ਸਕਦਾ ਕਿ ਜਿਹੜੇ ਲੋਕ ਸਮਾਜ ਸੇਵਾ ਤੌਰ ਤੇ ਉਹਨਾਂ ਨੂੰ ਦੇਖਦੇ ਨੇ ਸਿੱਧੂ ਪਰਿਵਾਰ ਨੂੰ, ਹੋ ਸਕਦਾ ਉਹਨਾਂ ਨੂੰ ਜਿਹੜਾ ਪੋਜ਼ਿਟਿਵ ਤਰੀਕੇ ਨਾਲ ਦੇਖ ਰਹੇ ਆ, ਪਰ ਜਦੋਂ ਉਹਨਾਂ ਨੂੰ ਆਪਾਂ ਸਿਆਸੀ ਤੌਰ ਤੇ ਦੇਖਦੇ ਆ ਤਾਂ ਹਮੇਸ਼ਾ ਜਿਹੜੇ ਨਵਜੋਤ ਸਿੰਘ ਸਿੱਧੂ ਹੈ, ਉਹਨਾਂ ਦੀ ਜਿਹੜੀ ਕਾਰਜ ਸ਼ੈਲੀ ਆ ਸਿਆਸੀ ਤੌਰ ਤੇ, ਉਹ ਬਹੁਤੀ ਜ਼ਿਆਦਾ ਲੋਕਾਂ ਦੇ ਮੇਚ ਨਹੀਂ ਆਉਂਦੀ, ਖਾਸ ਕਰਕੇ ਸਿਆਸੀ ਪਾਰਟੀਆਂ ਦੇ ਮੇਚ ਨਹੀਂ ਆਉਂਦੀ।
ਹੂੰ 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 ਹੂੰ
ਸਿਆਸੀ ਪਾਰਟੀਆਂ ਉਹਨਾਂ ਦੀ ਜਿਹੜੀ ਕਾਰਜ ਸ਼ੈਲੀ ਨੂੰ ਲਾਈਕ ਨਹੀਂ ਕਰਦੀਆਂ।
ਹੂੰ
ਕਿਉਂ? ਕਿਉਂਕਿ ਉਹ ਹਮੇਸ਼ਾ ਰਾਜਨੀਤਿਕ ਤੌਰ ਤੇ ਜਿਹੜੀ ਪਾਰਟੀ ਹੈ, ਦੇਖੋ ਹਰ ਪਾਰਟੀ ਦਾ ਆਪਾਂ ਆਪਣਾ ਗਰਾਊਂਡ ਹੈ, ਹਰ ਪਾਰਟੀ ਦਾ ਆਪਣਾ ਟਰੈਕ ਹੈ ਕਿ ਕਿਹੜੀ ਪਾਰਟੀ ਨੇ ਕਿੱਦਾਂ ਚੱਲਣਾ, ਕਿਹੜੀ ਪਾਰਟੀ ਨੇ ਕਿਸ ਤਰ੍ਹਾਂ ਚੱਲਣਾ।
ਬਿਲਕੁਲ ਠੀਕ ਹੈ। ਹੂੰ
ਹਮੇਸ਼ਾ ਲੋਕਾਂ ਨੂੰ ਇਹ ਲੱਗਿਆ, ਸਿਆਸਤ ਤੌਰ ਤੇ ਜਿਹੜੇ ਲੋਕ ਵਿਚਰਦੇ ਆ ਉਹਨਾਂ ਨੂੰ ਇਹ ਲੱਗਦਾ ਹੈ, ਪਾਰਟੀ ਲੀਡਰਾਂ ਨੂੰ ਇਹ ਮਹਿਸੂਸ ਹੁੰਦਾ ਕਿ ਨਵਜੋਤ ਸਿੰਘ ਸਿੱਧੂ ਹਮੇਸ਼ਾ ਪਾਰਟੀ ਦੇ ਟਰੈਕ ਤੋਂ ਉਲਟ ਚੱਲਦੇ ਆ, ਚਾਹੇ ਉਹ ਬੀਜੇਪੀ 'ਚ ਰਹੇ।
ਅੱਛਾ ਰਮਾਨ, ਇੱਕ ਹੋਰ ਉਹ ਵੀ ਗੱਲ ਤੁਹਾਡੀ ਬਿਲਕੁਲ ਠੀਕ ਹੈ। ਹੁਣ ਜਿਵੇਂ ਆਪਾਂ ਲਗਭਗ ਜੇਕਰ ਪੂਰਾ ਪੰਜਾਬ ਪੰਜਾਬੀ ਤਰੀਕੇ ਨਾਲ ਜੋੜ ਲਾ ਕੇ ਦੇਖੀਏ ਤਾਂ ਕਾਂਗਰਸ ਜਿਹੜੀ ਉਹਨਾਂ ਦੀ ਚੰਗੀ ਬਣ ਨਹੀਂ ਰਹੀ, ਉਹ Rahul Gandhi ਦੇ ਜਿਹੜਾ ਅਗੇਂਸਟ ਵੀ ਬੋਲ ਰਹੇ ਨੇ ਜਾਂ ਫਿਰ ਪੂਰੀ ਲੀਡਰਸ਼ਿਪ ਦੇ ਅਗੇਂਸਟ ਬੋਲ ਰਹੇ ਨੇ। ਟੈਚੀ ਦਾ ਮਾਮਲਾ ਵੀ ਆਇਆ, ਤੁਸੀਂ ਦੇਖਿਆ ਕਿੰਨਾ ਛੇੜਿਆ। ਬੀਜੇਪੀ ਤੋਂ ਛੱਡ ਕੇ ਆਏ ਪਏ ਨੇ ਉਹ, ਬੀਜੇਪੀ ਦੇ ਬੇਸ਼ੱਕ ਉਹ ਹੁਣ ਗੁਣ ਗਾ ਰਹੇ ਨੇ, ਫਿਰ ਪਿੱਛੇ ਪਾਰਟੀ ਕਿਹੜੀ ਰਹਿ ਗਈ? ਜਾਂ ਅਕਾਲੀ ਦਲ ਜਾਂ ਵਾਰਿਸ ਪੰਜਾਬ ਜਾਂ ਫਿਰ ਕੋਈ ਹੋਰ ਪਾਰਟੀ ਆਪਣੀ ਬਣਾਉਣਾ? ਕੀ ਲੱਗਦਾ ਹੈ ਕਿ ਹੋਰ ਰਾਹ ਹੈ ਨਵਜੋਤ ਸਿੰਘ ਸਿੱਧੂ ਦੇ ਕੋਲ ਕੋਈ?
ਨਹੀਂ, ਦੇਖੋ, ਮੈਂ ਮੈਂ ਤਾਂ ਤੁਹਾਨੂੰ ਪਹਿਲਾਂ ਹੀ ਉਹ ਗੱਲ ਸਾਰੀ ਸੁਣਾ ਚੁੱਕਿਆ ਕਿ ਉਹਨਾਂ ਦਾ ਟਰੈਕ ਹਮੇਸ਼ਾ ਪਾਰਟੀ ਤੋਂ ਉਲਟ ਰਿਹਾ।
ਹਾਂ ਹੂੰ
ਨਵਜੋਤ ਸਿੰਘ ਸਿੱਧੂ ਹਮੇਸ਼ਾ ਇਹ ਚਾਹੁੰਦੇ ਰਹੇ ਆ ਕਿ ਪਾਰਟੀ ਮੇਰੇ ਮੁਤਾਬਕ ਚੱਲੇ, ਮੈਂ ਪਾਰਟੀ ਮੁਤਾਬਕ ਚੱਲਣ ਨਹੀਂ ਚੱਲਣਾ, ਪਾਰਟੀ ਮੇਰੇ ਮੁਤਾਬਕ ਚੱਲੇ।
ਹੂੰ
ਪਰ ਹਰ ਪਾਰਟੀ ਦਾ ਆਪੋ ਆਪਣਾ ਸੰਵਿਧਾਨ ਹੈ, ਪਾਰਟੀ ਦੇ ਨੇ ਵੀ ਕੋਈ ਦੇਖਣਾ ਹੁੰਦਾ, ਉਹਨਾਂ ਨੇ ਸਾਰੀ ਲੀਡਰਸ਼ਿਪ ਦੇਖਣੀ ਹੈ।
ਹੂੰ ਬਿਲਕੁਲ।
ਜੇ ਕੋਈ ਮੰਨ ਲਓ ਵੱਡੀ ਪਾਰਟੀ ਹੈ ਕੋਈ, ਚਾਹੇ ਉਹ ਕਾਂਗਰਸ ਪਾਰਟੀ ਹੈ ਚਾਹੇ ਬੀਜੇਪੀ, ਉਹਨਾਂ ਨੇ ਪੂਰਾ ਦੇਸ਼ ਦੇਖਣਾ।
ਹੂੰ
ਜੇ ਕੋਈ ਖੇਤਰੀ ਪਾਰਟੀ ਆ, ਅਕਾਲੀ ਦਲ ਵਰਗੀ ਹੈ ਜਾਂ ਹੋਰ ਆ, ਉਹਨਾਂ ਨੇ ਆਪਣੇ ਪੂਰੇ ਪੰਜਾਬ ਦੇਖਣਾ, ਪੰਜਾਬ ਦੀ ਲੀਡਰਸ਼ਿਪ ਦੇਖਣੀ ਆ।
ਬਿਲਕੁਲ।
ਹੁਣ ਤੁਸੀਂ ਇਹ ਥੋੜਾ ਕਿ ਵੀ ਜੇ ਨਵਜੋਤ ਸਿੰਘ ਸਿੱਧੂ ਬੀਜੇਪੀ 'ਚ ਨੇ ਤਾਂ ਸਾਰੀ ਬੀਜੇਪੀ ਨਵਜੋਤ ਸਿੰਘ ਸਿੱਧੂ ਮੁਤਾਬਕ ਚੱਲੇਗੀ, ਜੇ ਉਹ ਕਾਂਗਰਸ 'ਚ ਆ ਗਏ ਤਾਂ ਸਾਰੀ ਕਾਂਗਰਸ ਨਵਜੋਤ ਸਿੰਘ ਸਿੱਧੂ ਮੁਤਾਬਕ ਚੱਲੇਗੀ।
ਹੂੰ ਬਿਲਕੁਲ।
ਇਦਾਂ ਨਹੀਂ ਹੁੰਦਾ। ਉਹਨਾਂ ਨੇ ਹਰ ਲੀਡਰ ਨੂੰ ਬਣਦਾ ਮਾਨ ਤਾਨ ਦੇਣਾ। ਜੇ ਨਵਜੋਤ ਸਿੰਘ ਸਿੱਧੂ ਨੂੰ ਪੰਜਾਬ ਦੇ ਵਿੱਚ ਜਦੋਂ ਉਹਨਾਂ ਨੂੰ ਕੈਬਨਿਟ ਰੈਂਕ ਮਿਲਿਆ ਤਾਂ ਕੈਪਟਨ ਅਮਰਿੰਦਰ ਸਿੰਘ ਨੇ ਸਾਰਾ ਕੁਝ ਦੱਸਿਆ।
ਹਾਂ ਬਿਲਕੁਲ।
ਕੈਪਟਨ ਅਮਰਿੰਦਰ ਸਿੰਘ ਦਾ ਅੱਜ ਤੱਕ ਕੈਪਟਨ, ਜਦੋਂ ਕੈਪਟਨ ਅਮਰਿੰਦਰ ਸਿੰਘ ਨੇ ਇਹ ਗੱਲ ਕਹੀ ਕਿ ਨਵਜੋਤ, ਕੈਪਟਨ ਅਮਰਿੰਦਰ ਸਿੰਘ ਸੀਐਮ ਸੀਗੇ, ਉਹ ਕਹਿੰਦੇ ਇਹ ਨਵਜੋਤ ਸਿੰਘ ਸਿੱਧੂ ਤਾਂ ਕਦੇ ਜਾਂਦੇ ਨਹੀਂ ਸੀਗੇ ਸੈਕਟਰੀਏਟ, ਉਹ ਕਹਿੰਦੇ ਤਾਂ ਆਪਣੀਆਂ ਫਾਈਲਾਂ ਤੱਕ ਨਹੀਂ ਕੱਢਦੇ ਸੀ।
ਹਾਂ ਹੂੰ ਹੂੰ
ਜਦੋਂ ਇਹਨਾਂ ਨੂੰ ਕਿਹਾ ਗਿਆ ਤੇ ਉਹ ਛੱਡ ਕੇ ਚਲੇ ਗਏ।
ਬਿਲਕੁਲ।
ਤਾਂ ਇਸ ਕਰਕੇ ਜਦੋਂ ਕੈਪਟਨ ਅਮਰਿੰਦਰ ਸਿੰਘ ਨੇ ਸਾਰਾ ਕੁਝ ਦੱਸਿਆ, ਜੇ ਨਵਜੋਤ ਸਿੰਘ ਸਿੱਧੂ ਸੱਚੇ ਹੁੰਦੇ ਤਾਂ ਉਹਦਾ ਜਵਾਬ ਦਿੰਦੇ।
ਜਾਂਦਾ ਬਿਲਕੁਲ।
ਨਵਜੋਤ ਸਿੰਘ ਸਿੱਧੂ ਨੇ ਆਮਣੇ ਸਾਹਮਣੇ ਅੱਗੇ ਕੋਈ ਜਵਾਬ ਹੀ ਨਹੀਂ ਦਿੱਤਾ। ਅਜੇ ਤੱਕ ਨਵਜੋਤ ਸਿੰਘ ਸਿੱਧੂ ਨਾ ਤਾਂ ਉਹਨਾਂ ਨੇ ਟੈਚੀ ਵਾਲੇ ਮਾਮਲੇ 'ਚ ਬੋਲੇ, ਨਾ ਉਹ ਕੈਪਟਨ ਅਮਰਿੰਦਰ ਵਾਲੇ ਮਾਮਲੇ 'ਚ ਬੋਲੇ, ਬਿਲਕੁਲ ਸਾਇਲੈਂਟ ਹੈ।
ਹੂੰ
ਔਰ ਜੇ ਮੈਂ ਪਹਿਲਾਂ ਕਿਹਾ ਕਿ ਹਾਲ ਦੀ ਘੜੀ ਸਿੱਧੂ ਜੋੜੀ ਰਾਜਨੀਤਿਕ ਤੌਰ ਤੇ ਮਨਫੀ ਨਜ਼ਰ ਆ ਰਹੀ ਹੈ, ਤੇ ਮੈਨੂੰ ਲੱਗਦਾ ਕਿ ਸ਼ਾਇਦ ਜੇਕਰ ਉਹ ਬੀਜੇਪੀ 'ਚ ਵਾਪਸ ਜਾਣਗੇ ਵੀ ਤਾਂ ਸ਼ਾਇਦ ਦੋ ਹਜ਼ਾਰ ਸਤਾਈ ਦੇ ਵਿੱਚ ਹੁਣ ਸਿੱਧੂ ਜੋੜੀ ਨੂੰ ਦੋਨਾਂ ਨੂੰ ਟਿਕਟ ਮਿਲਦੀ ਹੈ ਕਿ ਨਹੀਂ ਮਿਲਦੀ, ਜਾਂ ਫਿਰ ਕੀ ਨਵਜੋਤ ਸਿੰਘ ਸਿੱਧੂ ਵਾਪਸ ਆਉਣਗੇ?
ਹੂੰ ਨਾ ਜਾਵਾ। ਹਾਂ ਬਿਲਕੁਲ ਵੀ ਠੀਕ।
ਜਿੱਥੇ ਹੁਣ ਉਹ ਬੈਠੇ, ਦੇਖੋ ਰਾਜਨੀਤੀ ਹੈ ਜਿਹੜੀ,
ਭਾਈ ਪਾਣੀ ਇੱਕ ਹੋਰ ਵੀ ਹੈ ਨਾ, ਜੇਕਰ ਉਹ ਬੀਜੇਪੀ ਚ ਵਾਪਸ ਆ ਜਾਂਦੇ ਨੇ, ਕਿਉਂਕਿ ਉਹਨਾਂ ਦੇ ਦੌਰਾਨ ਬਹੁਤ ਚਿਹਰੇ ਇਦਾਂ ਜਿਹੜੇ ਪੁਰਾਣੇ ਲੰਮੇ ਲੰਬੇ ਸਮੇਂ ਤੋਂ ਬੀਜੇਪੀ ਜੁੜੇ ਹੋਏ ਨੇ। ਪਟਿਆਲਾ ਦੀ ਖਾਸ ਤੌਰ ਤੇ ਗੱਲ ਕੀਤੀ ਜਾਵੇ, ਕੈਪਟਨ ਅਮਰਿੰਦਰ ਸਿੰਘ ਦਾ ਪਰਿਵਾਰ ਵੀ ਹੈ ਜੋ ਕਿ ਬੀਜੇਪੀ ਵਿੱਚ ਕੰਮ ਕਰ ਰਿਹਾ ਹੈ। ਤੇ ਤੁਹਾਨੂੰ ਲੱਗਦਾ ਹੈ ਕਿ ਬੀਜੇਪੀ ਚਾਹੇਗੀ ਕਿ ਉਹਨਾਂ ਨੂੰ ਟਿਕਟ ਦੇਵਾਂਗੇ? ਕਿਉਂਕਿ ਜਿਹੜੇ ਨਵਜੋਤ ਕੌਰ ਸਿੱਧੂ ਨੇ ਉਹ ਪਟਿਆਲਾ ਜ਼ਿਲ੍ਹੇ ਤੋਂ ਟਿਕਟ ਮੰਗ ਰਹੇ, ਜਾਂ ਸਮਾਣੇ ਤੋਂ ਮਿਲ ਜੇ, ਜਾਂ ਸਨੌਰ ਤੋਂ ਮਿਲ ਜੇ, ਜਾਂ ਘਨੌਰ ਤੋਂ ਮਿਲ ਜੇ, ਜਾਂ ਸਮਾਣੇ ਤੋਂ ਮਿਲ ਜੇ। ਕੀ ਲੱਗਦਾ ਕਿ ਪਾਰਟੀ ਉਹਨਾਂ ਸਾਰੇ ਸਾਰੇ ਚਿਹਰਿਆਂ ਨੂੰ ਛੱਡ ਕੇ ਨਵਜੋਤ ਸਿੰਘ ਸਿੱਧੂ ਵੱਲ ਮੂਵ ਕਰ ਜੂਗੀ?
ਦੇਖੋ ਇੱਕ ਪਾਸੇ ਤਾਂ ਅਸੀਂ ਇਹ ਗੱਲ ਕਹਿ ਰਹੇ ਹਾਂ ਕਿ ਮੈਂ ਚਾਲੀ ਲੱਖ ਮਹੀਨਾ ਕਮਾ ਰਹੀ ਹਾਂ, ਮੇਰੇ ਪਤੀ ਪੱਚੀ ਲੱਖ ਮਹੀਨਾ ਕਮਾਉਂਦੇ ਆ।
ਹਾਂ ਹੂੰ
ਤੁਸੀਂ ਲੋਕਾਂ ਨੂੰ ਗਿਣਤੀ ਮਿਣਤੀ ਦੱਸ ਰਹੇ ਹੋ ਕਿ ਸਾਡੀ ਕਮਾਈ ਕਿੰਨੀ, ਅਸੀਂ ਇੰਨੀ ਕਮਾਈ ਕਰਦੇ ਹਾਂ।
ਹਾਂ ਬਿਲਕੁਲ। ਹੂੰ
ਦੂਜੇ ਪਾਸੇ ਤੁਸੀਂ ਰਾਜਨੀਤਿਕ ਚ ਆਉਣ ਨੂੰ ਤਿਆਰ ਹੋ।
ਹਾਂ ਬਿਲਕੁਲ।
ਰਾਜਨੀਤੀ ਤੇ ਖੂਹ ਹੈ, ਰਾਜਨੀਤੀ ਤਾਂ ਇੱਕ ਪੈਸੇ ਦਾ ਖੂਹ ਹੈ।
ਹਾਂ ਬਿਲਕੁਲ ਠੀਕ ਹੈ।
ਉੱਥੋਂ ਜੇਕਰ ਸੱਤਾ ਚ ਆ ਗਏ ਤਾਂ ਉਹ ਤਾਂ ਸਾਰਿਆਂ ਨੂੰ ਪਤਾ ਵੀ ਸੱਤਾ ਚ ਆਉਣ ਤੋਂ ਬਾਅਦ ਕੀ ਹੁੰਦਾ। ਪਰ ਹਾਲ ਦੀ ਘੜੀ ਜੇ ਤੁਸੀਂ ਕਹੋਗੇ ਵੀ ਸਾਨੂੰ ਕੁਝ ਮਿਲਣਾ ਹੈ, ਰਾਜਨੀਤੀ ਤੁਹਾਨੂੰ ਕੀ ਮਿਲਣਾ?
ਹੂੰ
ਕੀ ਨਵਜੋਤ ਸਿੰਘ ਸਿੱਧੂ ਸਾਰਾ ਕੁਝ ਛੱਡ ਕੇ ਵਾਪਸ ਆਉਣਗੇ? ਤਾਂ ਫਿਰ ਕੀ ਨਵਜੋਤ ਸਿੰਘ ਸਿੱਧੂ ਚਾਹੁੰਦੇ ਨੇ ਕਿ ਮੈਨੂੰ ਇਹੋ ਜਿਹਾ ਅਹੁਦਾ ਮਿਲੇ ਕਿ ਮੈਂ ਸਾਰੇ ਪੰਜਾਬ ਦੇ ਲੀਡਰਾਂ ਨੂੰ ਉਂਗਲਾਂ ਤੇ ਨਚਾਵਾਂ, ਸਾਰੇ ਪੰਜਾਬ ਦੇ ਲੀਡਰ ਮੇਰੇ ਪਿੱਛੇ ਪਿੱਛੇ ਫਿਰਨ, ਜਿਹੜੀ ਪਾਰਟੀ 'ਚ ਮੈਂ ਹੋਵਾਂ ਪਾਰਟੀ ਮੇਰੇ ਮੁਤਾਬਕ ਚੱਲੇ, ਸੀਐਮ ਮੇਰੇ ਮੁਤਾਬਕ ਬਣੇ, ਪੰਜਾਬ ਪ੍ਰਧਾਨ ਮੇਰੇ ਮੁਤਾਬਕ ਬਣੇ, ਲੀਡਰਸ਼ਿਪ ਮੇਰੇ ਤੋਂ ਪੁੱਛ ਕੇ ਅੱਗੇ ਚੱਲੇ।
ਹਾਂ ਬਿਲਕੁਲ ਠੀਕ ਹੈ। ਯਾਰ ਹੂੰ ਹੂੰ
ਇਹ ਹੋ ਸਕਦਾ? ਇਹ ਮੈਨੂੰ ਤਾਂ ਲੱਗਦਾ ਕਦੇ ਕਿਤੇ ਹੋਣਾ ਹੀ ਨਹੀਂ।
ਨਹੀਂ ਹੋਣਾ ਬਿਲਕੁਲ।
ਕਿਉਂ? ਬੀਜੇਪੀ 'ਚ ਹੋਇਆ ਨਹੀਂ, ਕਾਂਗਰਸ 'ਚ ਹੁਣ ਹੋਇਆ ਨਹੀਂ, ਹੁਣ ਅਗਲੀ ਪਾਰਟੀ ਕਿਹੜੀ ਹੈ? ਕਿ ਅਕਾਲੀ ਦਲ ਜਾਣਗੇ?
ਹਾਂ
ਕੀ ਆਮ ਆਦਮੀ ਪਾਰਟੀ ਉਹਨਾਂ ਨੂੰ ਲਏਗੀ? ਕਿਉਂ? ਕਿਉਂਕਿ ਉਹ ਤਾਂ ਪਹਿਲੇ ਕਹਿ ਚੁੱਕੇ ਨੇ। ਔਰ ਸੁਖਬੀਰ ਸਿੰਘ ਬਾਦਲ ਆਪਾਂ ਦੇਖੀ ਹੈ, ਉਹ ਕਹਿੰਦੇ ਤਾਂ ਅਨਗਾਈਡਡ ਮਿਜ਼ਾਈਲ ਹੈ, ਤਾਂ ਪਤਾ ਹੀ ਨਹੀਂ ਕਿੱਥੇ ਗਿਰ ਜਾਣ। ਠੀਕ ਹੈ, ਇਸ ਕਰਕੇ ਮੈਨੂੰ ਲੱਗਦਾ ਨਹੀਂ ਕਿ ਵੀ ਹਾਲ ਦੀ ਘੜੀ ਸਿੱਧੂ ਪਰਿਵਾਰ ਦਾ ਕੋਈ ਇਦਾਂ ਦਾ ਮੂਡ ਬਣਿਆ ਉਹ ਕਿਹੜੀ ਪਾਰਟੀ ਜਾਣਗੇ, ਜਾਂ ਕਿਸੇ ਪਾਰਟੀ ਦਾ ਮੂਡ ਬਣਿਆ ਹੋਵੇ ਕਿ ਅਸੀਂ ਸਿੱਧੂ ਜੋੜੀ ਨੂੰ ਆਪਣੀ ਪਾਰਟੀ 'ਚ ਲੈ ਕੇ ਆਈਏ।
ਕਿਤੇ ਨਾ, ਠੀਕ ਹੈ। ਠੀਕ ਹੈ ਰੁਪਾਣਾ ਜੀ, ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਅਸੀਂ ਅੱਜ ਨਵਜੋਤ ਸਿੰਘ ਸਿੱਧੂ ਅਤੇ ਸਿੱਧੂ ਪਰਿਵਾਰ ਦੀ ਜਿਹੜੀ ਹੈ ਗੱਲਬਾਤ ਕੀਤੀ ਹੈ ਕਿ ਆਖਰਕਾਰ ਰਾਜਨੀਤੀ ਦੇ ਵਿੱਚ ਉਹਨਾਂ ਦਾ ਹੁਣ ਕੀ ਸਟੈਂਡ ਹੈ, ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹ ਕਿਹੜੀ ਪਾਰਟੀ ਦੇ ਵਿੱਚ ਜਾਂਦੇ ਨੇ, ਕਿਉਂਕਿ ਲਗਾਤਾਰ ਜਿਹੜੀ ਹੈ ਨਵਜੋਤ ਕੌਰ ਸਿੱਧੂ ਦੀ ਬਿਆਨਬਾਜ਼ੀ ਹੋ ਰਹੀ ਹੈ। ਕਦੇ ਉਹ Rahul ਗਾਂਧੀ ਨੂੰ ਬੋਲ ਰਹੇ ਨੇ, ਕਦੇ ਪੂਰੀ ਕਾਂਗਰਸ ਕਮੇਟੀ ਨੂੰ ਬੋਲ ਰਹੇ ਨੇ, ਕਦੇ ਕਾਂਗਰਸ ਦੇ ਲੀਡਰਾਂ ਨੂੰ ਬੋਲ ਰਹੇ ਨੇ। ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੋਨਾਂ ਜੋੜੀਆਂ ਦਾ ਕੀ ਭਵਿੱਖ ਹੁੰਦਾ ਹੈ, ਕਿਹੜੀ ਪਾਰਟੀ ਦੇ ਵਿੱਚ ਜਾਂਦੇ ਨੇ, ਦੋ ਹਜ਼ਾਰ ਸਤਾਈ ਤੋਂ ਪਹਿਲਾਂ ਪਹਿਲਾਂ ਇਹ ਆਪਣਾ ਕਿਹੜਾ ਮੂਡ ਬਣਾਉਣਗੇ, ਉਹ ਵੀ ਅਸੀਂ ਮੁੜ ਦੁਬਾਰਾ ਤੁਹਾਨੂੰ Bolda Punjab ਦੇ ਵਿੱਚ ਜਿਹੜੀ ਹੈ ਸੰਖੇਪ ਬੜੀ ਜਾਣਕਾਰੀ ਹੈ, ਉਹ ਮੁੜ ਦੁਬਾਰਾ ਜਿਹੜੀ ਹੈ ਉਹ ਸਾਂਝੀ ਕਰਾਂਗੇ। ਹੁਣ ਮੈਨੂੰ ਤੇ ਮੇਰੇ ਸਹਿਯੋਗੀ ਨੂੰ ਇਜਾਜ਼ਤ, ਧੰਨਵਾਦ।